ਤੁਸੀਂ Chakde TV ਦੇਖ ਰਹੇ ਹੋ, ਤਾਂ ਅਸੀਂ ਸਿੰਘੂ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲਾਈਵ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨਾਂ ਦੀ ਮੀਟਿੰਗ ਜਿਹੜੀ ਹੈ ਉਹ ਜਾਰੀ ਹੈ। ਕਿਸਾਨ ਜਿਹੜੇ ਉਹ ਆਪਸ ਦੇ ਵਿੱਚ ਮੀਟਿੰਗ ਕਰ ਰਹੇ ਆ। ਬੀਤੇ ਦਿਨ ਯਾਨੀ 3 ਤਰੀਕ ਨੂੰ ਜਿਹੜੀ ਲਾਸਟ ਮੀਟਿੰਗ ਯਾਨੀ ਚੌਥੀ ਮੀਟਿੰਗ ਹੋਈ ਸੀਗੀ ਕੇਂਦਰ ਸਰਕਾਰ ਦੇ ਨਾਲ, ਕੇਂਦਰ ਦੇ ਮੰਤਰੀਆਂ ਦੇ ਨਾਲ, ਉਸ ਦੇ ਵਿੱਚ ਕਿਸਾਨਾਂ ਨੇ ਇਸ ਜਿੱਦ ਤੇ ਅੜੇ ਹੋਏ ਸੀਗੇ ਕਿਸਾਨ ਕਿ ਇਹ ਬਿੱਲ ਰੱਦ ਹੋਣੇ ਚਾਹੀਦੇ ਆ, ਜਦਕਿ ਕੇਂਦਰ ਸਰਕਾਰ ਦਾ ਰਵੱਈਆ ਥੋੜ੍ਹਾ ਜਿਹਾ ਨਰਮ ਦਿਖਿਆ। ਕੇਂਦਰ ਸਰਕਾਰ ਨੇ ਕਿਹਾ ਕਿ ਕਾਨੂੰਨ ਦੇ ਵਿੱਚ ਜਿਹੜੀ ਆ ਉਹ ਅਮੈਂਡਮੈਂਟ ਕਰ ਦਿੰਦੇ ਆ, ਕੁਝ ਸੰਸ਼ੋਧਨ ਕਰਕੇ ਕਾਨੂੰਨ ਜਿਹੜੇ ਆ ਉਹਨਾਂ ਨੂੰ ਸੁਖਾਵੇਂ ਬਣਾ ਦਿੰਦੇ ਆ, ਕਿਉਂਕਿ ਇੱਕ ਖਰੜਾ ਤਿਆਰ ਕੀਤਾ ਗਿਆ ਸੀ ਕਿਸਾਨਾਂ ਵੱਲੋਂ, ਜਿਹੜਾ ਕਿ ਕੇਂਦਰ ਦੇ ਮੰਤਰੀਆਂ ਨੂੰ ਦਿੱਤਾ ਗਿਆ ਕਿ ਉਹ ਪੁਆਇੰਟ ਜਿਹੜੇ ਨੇ ਉਹ ਇਸ ਵਿੱਚ, ਇਹਨਾਂ ਕਾਨੂੰਨਾਂ ਦੇ ਵਿੱਚ ਗਲਤ ਨੇ। ਸਾਡੇ ਨਾਲ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ, ਕਿਉਂਕਿ ਇੱਕ ਪਾਸੇ ਮੀਟਿੰਗ ਚੱਲ ਰਹੀ ਹੈ ਕਿਸਾਨਾਂ ਦੀ ਤੇ ਅੱਜ ਕਿਸਾਨਾਂ ਦੀ ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਜਾ ਸਕਦਾ ਹੈ। 2 ਵਜੇ ਉਹ ਪ੍ਰੈਸ ਕਾਨਫਰੰਸ ਕਰਨਗੇ, ਜਿਸ ਦੇ ਵਿੱਚ ਉਹ ਇਸ ਬਾਬਤ ਪੂਰੀ ਜਾਣਕਾਰੀ ਦੇਣਗੇ ਕਿ ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀ ਕੀਤਾ ਗਿਆ। ਪਰ ਫਿਲਹਾਲ ਤੁਹਾਨੂੰ ਇੱਕ ਪਾਸੇ ਜਿਹੜੀ ਮੀਟਿੰਗ ਜਾਰੀ ਹੈ, ਉਸ ਸੰਦਰਭ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਦਿਖਾਉਂਦੇ ਹਾਂ। ਬਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਮੈਂ ਬਲਾਕ ਪ੍ਰਧਾਨ ਮੋਹਾਲੀ। ਅਸੀਂ 26 ਤਰੀਕ ਤੋਂ ਘਰ ਤੋਂ ਤੁਰੇ ਹਾਂ ਜੀ, ਸਾਰੇ ਨਾਕੇ ਨੂਕੇ ਕਲੀਅਰ ਕਰਦੇ ਹੋਏ। ਉਹਦੇ ਨਾਲ ਸਾਡੇ ਹਰਿਆਣੇ ਦੇ ਵੀਰਾਂ ਨੇ ਬੜਾ ਸਾਥ ਦਿਆ। ਅੱਗੇ ਮਿੱਟੀ ਗੇਰਦੀ ਸੀ, ਬੜੇ ਬੜੇ ਪੱਥਰ ਲਾ ਕੇ, ਰੇਲਵੇ ਦੇ ਡੱਬੇ ਵੀ ਰੱਖਦੇ ਸੀ ਦੋ ਉਹ, ਪਰ ਉਹਨਾਂ ਨੇ ਕੀ ਕਰਿਆ, JCB ਦੇ ਨਾਲ ਨੌਜਵਾਨਾਂ ਨੇ ਸਾਰਾ ਉਹ ਰਸਤਾ ਸਾਨੂੰ ਕਲੀਅਰ ਕਰਕੇ ਦਿਆ। ਮਤਲਬ ਉਹਨਾਂ ਦੀ ਬਹੁਤ ਧੰਨਵਾਦ ਕਰਦੇ ਹਾਂ। ਹੁਣ ਸਾਡੇ ਨਾਲ ਜਿਹੜੀ ਹੈਗੀ ਹਾਂ ਨਾਲ ਹਾਂ ਮਿਲਾ ਕੇ ਉਹ ਚੱਲ ਰਹੀ ਹੈ ਜੀ।
ਹੁਣ ਜਿਹੜੀ ਗੱਲਬਾਤ ਚੱਲ ਰਹੀ, ਇੱਕ ਪਾਸੇ ਗੱਲਬਾਤ ਚੱਲ ਰਹੀ ਹੈ, ਦੂਜੇ ਪਾਸੇ ਹੁਣ ਕਿਸਾਨ ਜਿਹੜੇ ਉਹ ਅੱਜ ਮੀਟਿੰਗ ਕਰ ਰਹੇ, ਜਿਸ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਲਿਆ ਜਾ ਸਕਦਾ, ਉਸ ਬਾਰੇ ਕੀ?
ਹਾਂਜੀ, ਜਿਹੜੀ ਕੱਲ੍ਹ ਮੀਟਿੰਗ ਹੋਈ ਹੈ ਨਾ ਗੱਲਬਾਤ, ਉਹ ਕਿਸਾਨਾਂ ਨੂੰ ਕਹਿੰਦੇ ਸੀ ਕੇਂਦਰ ਵਾਲੇ ਵੀ ਤੁਸੀਂ ਸਾਡੇ ਖਾਣਾ ਖਾ ਲਓ, ਮਤਲਬ ਖਾਣਾ ਖਾ ਕੇ ਸਾਡੇ ਨਾਲ ਗੱਲਬਾਤ ਕਰੋ। ਪਰ ਕਿਸਾਨ ਇੰਨੇ ਗੁੱਸੇ ਸੀ ਨਾ, ਜਿਹੜੇ ਇਹਨਾਂ ਦੇ ਕਾਲੇ ਕਾਨੂੰਨ ਤਿੰਨ ਮਤਲਬ ਥੋਪੇ ਗਏ, ਉਸਦੇ ਰੋਸ ਵਿੱਚ ਉਹਨਾਂ ਨੇ ਉਹਨਾਂ ਦਾ ਖਾਣਾ ਵੀ ਨਹੀਂ ਖਾਧਾ। ਉਹਨਾਂ ਨੇ ਕਿਹਾ ਵੀ ਜਿਹੜੇ ਸਾਡੇ ਵੀਰ ਆ ਸੜਕ ਤੇ ਬੈਠੇ ਆ, ਉੱਥੇ ਲੰਗਰ ਬਣਾ ਰਹੇ ਆ, ਵੀ ਅਸੀਂ ਤਾਂ ਉਹੀ ਲੰਗਰ ਛਕਾਂਗੇ। ਚੱਲ ਗੱਲਬਾਤ ਰਾਤ 7 ਵਜੇ ਤੱਕ ਚੱਲਦੀ ਰਹੀ, ਪਰ ਅਜੇ ਗੱਲਬਾਤ ਕੁਛ ਨੇੜੇ, ਮਤਲਬ ਉਹਨਾਂ ਨੂੰ ਕਿਹਾ, ਭਰੋਸਾ ਦਵਾਇਆ ਵੀ ਅਸੀਂ ਇਹਨਾਂ ਤੇ ਅਮੈਂਡਮੈਂਟ ਕਰ ਦਿੰਦੇ ਕੁਛ ਕਾਨੂੰਨਾਂ 'ਚ। ਪਰ ਜਿਹੜੇ ਸਾਡੇ ਕਿਸਾਨ ਹੈ, ਉਹ ਕਹਿੰਦੇ ਵੀ ਸਾਨੂੰ ਇਹਨਾਂ ਕਾਨੂੰਨਾਂ ਦੀ ਲੋੜ ਨਹੀਂ ਹੈ, ਵੀ ਇਹ ਕਾਨੂੰਨ ਤੁਸੀਂ ਰੱਦ ਕਰੋ। ਉਹਦੇ ਕਰਕੇ ਫਿਰ ਅੱਜ ਸਾਡੀ ਕਿਸਾਨਾਂ ਦੀ ਬੜੀ ਜਿਹੜੇ ਲੀਡਰ ਹੈ ਉਹਨਾਂ ਦੀ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ। ਉਹ ਮੀਟਿੰਗ 'ਚ ਅੱਜ ਮਤਲਬ ਸ਼ਾਮ ਨੂੰ ਪਤਾ ਲੱਗੂਗਾ ਵੀ ਉਹਦੇ 'ਚ ਕੀ ਸਾਡੇ ਕਿਸਾਨਾਂ ਦੀ ਮੀਟਿੰਗ ਚੱਲਦੀ ਹੈ, ਵੀ ਰੱਦ ਕਰਾਉਣ ਦੀ ਇਹ ਚੱਲਦੀ ਹੈ। ਅਸਲ ਤਾਂ ਮੰਗ ਮੇਨ ਤਾਂ ਸਾਡੀ ਇਹੀ ਹੈ ਵੀ ਸਾਨੂੰ ਇਹ ਕਾਨੂੰਨ ਚਾਹੀਦੇ ਨਹੀਂ ਹੈਗੇ। ਫਿਰ ਹੁਣ ਇੱਕ ਗੱਲ ਦੇਸ਼ ਭਰ ਦੀ ਆ ਗਈ, ਸਾਰੇ ਜਿੰਨਾ ਆਪਣਾ ਹਿੰਦੁਸਤਾਨ ਹੈਗਾ, ਭਾਰਤ, ਇਹਦੇ ਹੈਗਾ ਵੀ ਇਹ ਸਾਰੇ ਹੀ ਮਤਲਬ ਇਕੱਲੇ ਮਤਲਬ ਸਾਰਿਆਂ ਨੂੰ ਜਿਹੜੀ MSP ਹੈ, ਇਹ ਸਾਰੇ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ। ਸਾਰੇ ਕਿਸਾਨ ਸਾਡੇ ਭਾਈ ਹੈ। ਚਲੋ ਪੰਜਾਬ ਹਰਿਆਣੇ ਨੇ ਅੰਦੋਲਨ ਪਹਿਲਾਂ ਕਰ ਲਿਆ, ਪਰ ਉਹ ਵੀਰ ਵੀ ਸਾਡੀ ਮਦਦ ਵਿੱਚ ਆ ਰਹੇ ਹੈ, ਉਹਨਾਂ ਦਾ ਵੀ ਉਨਾ ਹੀ ਹੱਕ ਹੈ। ਦੇਖੋ, ਉੱਥੇ ਜਿਹੜੇ ਬਿਹਾਰ ਦੇ 5 ਕਿੱਲਿਆਂ ਵਾਲੇ ਇੱਥੇ ਨੌਕਰੀ ਕਰਨ ਆਉਂਦੇ ਆ ਪੰਜਾਬ 'ਚ, ਜਾਂ ਝੋਨਾ ਲੈ ਕੇ ਇੱਥੇ ਵੇਚਣ ਆਉਂਦੇ ਆ, ਉਹ ਮਤਲਬ ਇਹ ਜਿਹੜੀ ਗੌਰਮੈਂਟ ਹੈ ਖਤਮ ਕਰਨ ਦੀ, ਇਹਨੂੰ ਕੋਆਪਰੇਟ ਘਰਾਣਿਆਂ ਦੇ ਥੱਲੇ ਆ ਕੇ ਇਹਨਾਂ ਦੀ ਮਤਲਬ ਥੱਲੇ ਆ ਕੇ ਕੋਆਪਰੇਟ ਘਰਾਣਿਆਂ ਦੇ ਮਤਲਬ ਜਿਹੜਾ ਇਹ ਕਾਨੂੰਨ ਲਾਗੂ ਕਰਿਆ, ਇਹ ਬਹੁਤ ਗਲਤ ਕਾਨੂੰਨ ਹੈ ਜ਼ਿਮੀਂਦਾਰ ਵਾਸਤੇ। ਹੁਣ ਸਾਡੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ, ਬਜ਼ੁਰਗਾਂ ਨੂੰ ਵੀ ਪਤਾ ਲੱਗ ਗਿਆ। ਜਿਹੜੇ ਕਾਨੂੰਨੀ ਮਾਹਿਰ ਹੈ, ਵਕੀਲ, ਉਹ ਵੀ ਸਾਡੇ ਵਿੱਚ ਜ਼ਿਮੀਂਦਾਰਾਂ ਦੇ ਵਿੱਚ ਮੁੰਡੇ ਹੈ, ਉਹਨਾਂ ਨੇ ਕਾਨੂੰਨਾਂ ਨੂੰ ਸਾਰਾ ਕੁਝ ਪੜ੍ਹ ਕੇ ਦੇਖਿਆ ਵੀ ਇਹ ਕਾਨੂੰਨ ਜਿਹੜੇ ਹੈਗੇ ਆ, ਇਹ ਜ਼ਿਮੀਂਦਾਰ ਵਾਸਤੇ ਬਹੁਤ ਘਾਤਕ ਹੈ। ਹੌਲਾ ਹੌਲਾ ਇਹ ਜ਼ਮੀਨਾਂ ਮਤਲਬ ਜਿਹੜੇ ਐਗਰੀਮੈਂਟ ਹੋਣਗੇ ਜ਼ਿਮੀਂਦਾਰਾਂ ਨਾਲ, ਉਹਦੇ ਲੋਨ ਵੀ ਲੈ ਸਕਦੇ ਆ, ਲੋਨ ਲੈ ਕੇ ਇਹ ਭੱਜ ਵੀ ਸਕਦੇ ਆ, ਪਰ ਜ਼ਿਮੀਂਦਾਰ ਨੂੰ ਫਿਰ ਉਹ ਲੋਨ ਮਤਲਬ ਜ਼ਮੀਨ ਬੈਂਕ ਉਹਦੀ ਗਿਰਵੀ ਕਰ ਲੈਣਗੇ ਵੀ ਉਸ 'ਤੇ ਫਿਰ ਉਹਦੇ ਨਾਲ ਬੜਾ ਨੁਕਸਾਨ ਹੋਊਗਾ। ਨੁਕਸਾਨ ਮਤਲਬ ਹੋਣ ਦੀ ਇਹ ਗੱਲ ਹੈ ਵੀ ਬੇਰੁਜ਼ਗਾਰੀ ਤਾਂ ਪੰਜਾਬ ਹਰਿਆਣੇ 'ਚ ਪਹਿਲਾਂ ਹੀ ਹੈਗੀ। ਪਹਿਲਾਂ ਹੀ ਬਜ਼ੁਰਗ ਜਿਹੜੇ ਮਤਲਬ ਬੰਦੇ ਆ ਨਾ, ਜਿਹਦੇ ਇੱਕ ਵੀ ਹੈਗਾ, ਦੋ ਹੈ, ਉਹ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ, ਤੇ ਉਹਦੇ ਨਾਲ ਇਹ ਸਾਰਾ ਬਹੁਤ ਬੜਾ ਨੁਕਸਾਨ ਹੋ ਜਾਊਗਾ ਜੀ।
ਅੱਛਾ, ਜਿਹਨਾਂ ਪੁਆਇੰਟਾਂ ਦੀ ਗੱਲ ਕਰਦੇ ਪਏ ਹੋ ਤੁਸੀਂ, ਇਸ ਬਾਰੇ ਜਿਹੜਾ ਵਾ ਕਿਸਾਨ ਜਥੇਬੰਦੀਆਂ ਵੱਲੋਂ ਲਿਖ ਕੇ ਦਿੱਤਾ ਗਿਆ ਵਾ ਕੇਂਦਰ ਨੂੰ, ਜੇਕਰ ਉਹ ਸਹਿਮਤੀ ਬਣ ਜਾਂਦੀ ਹੈ, ਫਿਰ ਕੀ ਕਾਨੂੰਨ ਜਿਹੜੇ ਐਕਸੈਪਟ ਕਰ ਲਏਗਾ?
ਦੇਖੋ ਜੀ, ਜਿਹੜਾ ਲਿਖ ਕੇ ਦਿੱਤਾ ਹੈਗਾ, ਅਸਲ ਤਾਂ ਗੱਲ ਇਹੀ ਅੱਜ ਜਿਹੜੀ ਮੀਟਿੰਗ ਚੱਲਦੀ ਹੈ ਵੀ ਇਹ ਰੱਦ ਹੀ ਹੋਣੇ ਚਾਹੀਦੇ। ਫਿਰ ਜੋ ਇਹ ਅਮੈਂਡਮੈਂਟ ਜਿਹੜੀ ਇਹ ਮਤਲਬ ਕਹਿੰਦੇ ਆ ਵੀ ਕਰਨ ਨੂੰ, ਫਿਰ ਉਹ ਜੇ ਕਿਸਾਨ ਜਥੇਬੰਦੀਆਂ ਦੇ ਮੁਤਾਬਕ ਕਰਨਗੇ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਧਰਨਾ ਪ੍ਰਦਰਸ਼ਨ ਇਸ ਤਰ੍ਹਾਂ ਜਾਰੀ ਰਹੂਗਾ, ਚਾਹੇ ਤੁਹਾਨੂੰ 6 ਮਹੀਨੇ ਲੱਗਣ, 3 ਮਹੀਨੇ ਲੱਗਣ। ਪਰ ਇਹ ਮਤਲਬ ਜੇ ਗੱਲਬਾਤ ਇੱਥੇ ਹੈ ਵੀ ਇਹ ਸਰਕਾਰ ਦੇ ਅਸੀਂ ਗੋਡੇ ਟਿਕਾ ਕੇ ਰਹਾਂਗੇ। ਐਡਾ ਬੜਾ ਤੁਹਾਨੂੰ ਪਤਾ ਵੀ ਤੁਸੀਂ ਮੀਡੀਆ ਵਾਲੇ ਜਾਣਦੇ ਆ ਵੀ ਪਹਿਲੀ ਵਾਰੀ ਸੰਘਰਸ਼ ਐਡਾ ਬੜਾ ਹੋਇਆ, ਅਜੇ ਹੋਰ ਸਾਡਾ ਤੇਜ਼ ਹੋਊਗਾ, ਹੋਰ ਸਟੇਟਾਂ ਦੇ ਬੰਦੇ ਆ ਰਹੇ ਆ, ਹੋਰ ਚਾਰ ਚੁਫੇਰੇ ਦੇ ਦਿੱਲੀ ਨੂੰ ਸੀਲ ਕਰ ਰਹੇ ਆ। ਇਹ ਗੱਲ ਆ।
ਅੱਛਾ, ਇੱਕ ਜਿਹੜਾ ਅਲੱਗ-ਅਲੱਗ ਫੋਨ ਕੀਤਾ ਜਾ ਰਿਹਾ ਹੈ, ਕਦੇ ਅਮਿਤ ਸ਼ਾਹ ਵੱਲੋਂ ਫੋਨ ਕੀਤਾ ਗਿਆ ਕਿਸਾਨ ਜਥੇਬੰਦੀ ਉਗਰਾਹਾਂ ਨੂੰ, ਕਦੇ ਉਹ ਬੂਟਾ ਸਿੰਘ ਨੂੰ ਫੋਨ ਕਰਦੇ ਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਸ ਤੋਂ ਬਾਅਦ ਤੇ ਅਲੱਗ ਹੁਣ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਨੇ, 40 ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਆਗੂ ਮਿਲਣ ਗਏ ਸੀ।
ਇਹ ਗੱਲ ਮਤਲਬ ਸਾਨੂੰ ਤੋੜਨ ਦੀ ਸਿਆਸਤ ਕਰਦੇ ਸੀ, ਪਰ ਜਿਹੜੇ ਹੁਣ ਲੋਕ ਪਿੱਛੇ ਜੁੜੇ ਹੋਏ ਆ, ਮੂਹਰੇ ਜਿਹੜੇ ਅਸੀਂ ਆਗੂ ਲਾਏ ਵੇ ਆ, ਉਹਨਾਂ ਦੇ ਸਾਨੂੰ ਦੇਖੋ ਭਰੋਸਾ ਵੀ ਕਰਨਾ ਵੀ ਚਾਹੀਦਾ। ਪਰ ਹੁਣ ਇਹੋ ਜਿਹੀ ਕੋਈ ਗੱਲਬਾਤ ਨਹੀਂ, ਜਥੇਬੰਦੀਆਂ 31 32 ਜਿਹੜੀਆਂ ਇਕੱਠੀਆਂ ਹੈਗੀਆਂ, ਪਰ ਜੇ ਹੁਣ ਕੋਈ ਤਾੜ ਵਿੱਟੋ ਕੋਈ ਗੱਲਬਾਤ ਕਰੂਗਾ, ਉਹਨੂੰ ਲੋਕ ਮਤਲਬ ਤੁਹਾਨੂੰ ਪਤਾ ਵੀ ਜਿਹੜੇ ਪਿਛਲੇ ਲੋਕ ਮਾਫ ਵੀ ਨਹੀਂ ਕਰਨਗੇ, ਪਰ ਉਹ ਇਹੋ ਜਿਹੀ ਹੁਣ ਸੋਚ ਵੀ ਨਹੀਂ ਲੈ ਕੇ ਜਾਣਗੇ ਵੀ ਐਡਾ ਵੱਡਾ ਇਕੱਠ ਹੋਇਆ ਤੇ ਅੱਜ ਅਸੀਂ ਇੱਕ ਕਦਮ ਵੀ ਚੁੱਕ ਗਏ, ਇੱਕ ਕਦਮ ਵੀ ਅਸੀਂ ਪਿੱਛੇ ਕਰ ਲਿਆ, ਤਾਂ ਫਿਰ ਸਾਨੂੰ ਇਹ ਮੌਕਾ ਨਹੀਂ ਕਦੇ ਮਿਲੇਗਾ। ਹਾਂ, ਅਸੀਂ ਆਪਣਾ ਇਹ ਸੰਘਰਸ਼ ਸਾਰਾ ਜਿੱਤ ਕੇ ਮੁੜਾਂਗੇ, ਇਹੀ ਅਰਦਾਸਾਂ ਕਰਕੇ ਆਏ ਹਾਂ। ਇਹੀ ਸਾਡੇ ਜਿਹੜੇ ਪਿੱਛੇ ਗੁਰਦੁਆਰੇ 'ਚ ਵੀਰ ਬੈਠੇ ਆ, ਗ੍ਰੰਥੀ ਬੈਠੇ ਹੋਰ, ਇਹ ਰੋਜ਼ ਇਸ ਗੱਲ ਦੀ ਅਰਦਾਸ ਕਰਦੇ ਆ ਵੀ ਸਾਡੇ ਜਿਹੜੇ ਯੋਧੇ ਅੱਗੇ ਲੱਗੇ ਵੇ ਆ, ਮਤਲਬ ਕੰਮ ਕਰ ਰਹੇ ਆ, ਸਾਰੇ ਦਿੱਲੀ ਤੇ ਪਹੁੰਚੇ ਹੋਏ ਕੁੰਡਲੀ ਬਾਰਡਰ ਤੇ, ਵੀ ਇਹ ਸੰਘਰਸ਼ ਸਾਰਾ ਜਿੱਤ ਕੇ ਹੀ ਮੁੜਾਂਗੇ।
ਅੱਛਾ, ਇੱਕ ਚੀਜ਼ ਹੋਰ ਹੈ, ਜਿਹੜੇ ਕੋਈ ਸ਼ਰਾਰਤੀ ਅਨਸਰ ਫੜੇ ਗਏ ਨੇ ਧਰਨਿਆਂ ਦੇ ਵਿੱਚੋਂ, ਜਿਹੜੇ ਕੁੜੀਆਂ ਦੇ ਨਾਲ ਮਿਸਬਿਹੇਵ ਕਰ ਰਹੇ ਸੀ ਜਾਂ ਫਿਰ ਹੋਰ ਤਰੀਕੇ ਦੀਆਂ ਸ਼ਰਾਰਤਾਂ ਸਾਹਮਣੇ ਆਈਆਂ ਨੇ, ਕੁਝ ਕਿਸਾਨਾਂ ਨੇ ਫੜਿਆ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਜਿਹੜੇ ਸਾਡੇ ਇੱਥੇ ਕਿਸਾਨ ਹੈ, ਵਿੱਚ ਇੰਨੇ ਪੜ੍ਹੇ ਲਿਖੇ ਵੀ ਹੈ, ਇੰਨੇ ਚੌਕਸ ਹੈ, ਰਾਤ ਨੂੰ ਆਪਣੀਆਂ ਟਰਾਲੀਆਂ ਦੀ ਵੀ ਨਿਗਾਹ ਰੱਖਦੇ ਆ। ਉਹ ਮਤਲਬ ਜਦ ਨਾਅਰਾ ਲਾਉਂਦੇ ਆ, ਕੋਈ ਗੱਲਬਾਤ ਕਰਦੇ ਆ, ਸਾਡੇ ਕਿਸਾਨ ਉਸੇ ਤੁਰੰਤ ਸਮਝ ਜਾਂਦੇ ਆ। ਉਹ ਸਾਡੇ ਕਿਸਾਨਾਂ ਨੇ ਫਿਰ ਉਹ ਦੋ ਕੁੜੀਆਂ ਵੀ ਫੜਾਈਆਂ, ਚਾਰ ਬੰਦੇ ਵੀ ਫੜਾਏ। ਤਾਂ ਹੁਣ ਉਹ ਮੈਸੇਜ ਇਹ ਚਲੇ ਗਿਆ, ਸਾਰੇ ਮੀਡੀਆ ਨੇ ਦੱਸ ਦਿਆ ਵੀ ਜੇ ਕੋਈ ਇੱਥੇ ਹਰਕਤ ਕਰਨਗੇ ਜਾਂ ਕੋਈ ਗੱਲਬਾਤ ਆਊਟ ਕਰਨਗੇ ਕਿਸਾਨਾਂ ਦੇ, ਵੀ ਕਿਸਾਨ ਫਿਰ ਬਖਸ਼ਣਗੇ ਨਹੀਂ। ਅਸੀਂ ਦੇਖੋ ਹੋਰ ਤਾਂ ਕੁਝ ਨਹੀਂ, ਡੰਡੇ ਰੱਖੇ ਪਏ ਆ ਵੀ ਡੰਡੇ ਨਾਲ ਥੋੜ੍ਹਾ ਬਹੁਤਾ ਸੋਧਾ ਵੀ ਲਾਵਾਂਗੇ, ਬੰਨ੍ਹ ਕੇ ਵੀ ਰੱਖਾਂਗੇ। ਇਹ ਗੱਲ ਸਾਡੀ ਅਸੀਂ ਪਹਿਲਾਂ ਹੀ ਸਲਾਹ ਕਰੀ ਵੀ ਆ ਵੀ ਪੁਲਿਸ ਨੂੰ ਬੰਦੇ ਫੜਾ ਦੇਣੇ ਆ। ਸਾਨੂੰ ਉਹਨਾਂ ਦੀ ਬੋਲੀ ਦੇ ਪਤਾ ਲੱਗ ਜਾਂਦਾ ਵੀ ਇਹ ਕਿਹੜੀ ਬੋਲੀ ਬੋਲ ਰਹੇ ਆ, ਵੀ ਇਹ ਸਰਕਾਰਾਂ ਦੇ ਬੰਦੇ ਛੱਡੇ ਹੋਏ ਆ ਜਾਂ ਕੋਈ ਸਾਡਾ ਨੁਕਸਾਨ। ਅਸੀਂ ਮਤਲਬ ਜਿਹੜੀ ਟ੍ਰੇਨਿੰਗ ਅਸੀਂ 2 ਮਹੀਨੇ ਹੋਈ ਹੈ ਪੰਜਾਬ 'ਚ, ਇਹ ਅਸੀਂ ਟ੍ਰੇਨਿੰਗ ਦਈ ਹੈ ਜੀ। ਅਸੀਂ ਨੌਜਵਾਨਾਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਜਿਹੜੇ ਵੀ ਅਸੀਂ ਮੇਰੇ ਵਰਗੇ ਆ, ਇਸੇ ਟ੍ਰੇਨਿੰਗ ਦੇ ਅਸੀਂ ਖੜ੍ਹੇ ਆ, ਉਹੀ ਗੱਲਬਾਤ ਚੱਲਦੀ ਹੈ। ਅਸੀਂ ਦੇਖੋ ਪੰਜਾਬ 'ਚ ਇੱਕ ਗੱਡੀ ਦਾ ਪੇਚ ਵੀ ਨਹੀਂ ਕਿਸੇ ਨੇ ਲਾਇਆ, ਕੋਈ ਨੁਕਸਾਨ ਨਹੀਂ ਕੀਤਾ, ਉੱਥੇ ਵੀ ਸਰਕਾਰ ਫੇਲ ਹੋਈ। ਹਾਂਜੀ, ਹੁਣ ਵੀ ਅਸੀਂ ਸਰਕਾਰ ਨੂੰ ਇਹ ਆਪਣੀ ਮੰਗ ਮਨਾ ਕੇ ਹਟਾਂਗੇ।
ਅੱਛਾ, ਇੱਕ ਚੀਜ਼ ਹੋਰ ਹੈ, ਜਿਹੜੇ ਕਿਸਾਨ ਨਹੀਂ ਆਏ ਇੱਥੇ, ਉਹਨਾਂ ਕਿਸਾਨਾਂ ਬਾਰੇ ਤੁਸੀਂ ਕੀ ਕਹੋਗੇ ਕਿ ਉਹ ਪਿੰਡਾਂ ਦੇ ਵਿੱਚ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਇੱਥੇ ਆਏ ਨੇ ਉਹਨਾਂ ਦੀ ਹੈਲਪ ਕਰ ਸਕਦੇ ਨੇ?
ਉਹ ਦੇਖੋ ਜੀ, ਜਿਹੜੇ ਕਿਸਾਨ ਹੁਣ ਪਿੰਡਾਂ 'ਚ ਹੈ, ਜਿਹੜਿਆਂ ਨੂੰ ਪਏ ਸੀ ਵੀ ਇਹ ਤਾਂ ਸਿੰਘੂ ਬਾਰਡਰ ਨਹੀਂ ਟੱਪਣਗੇ, ਉਹ ਕਿਸਾਨ ਹੁਣ ਪਛਤਾਉਂਦੇ ਪਏ ਐ ਵੀ ਅਸੀਂ ਕਿਉਂ ਇੱਥੇ ਬੈਠੇ ਆ। ਉਹ ਤੁਰ ਪਏ ਜੀ। ਉਹ ਮਤਲਬ ਉਹਨਾਂ ਦੇ ਘਰ ਵਾਲੇ, ਉਹਦੇ ਪੁੱਤ ਜਿਹੜੇ ਛੋਟੇ ਆ ਵੀ ਬਾਪੂ ਤੂੰ ਕਿਉਂ ਨਹੀਂ ਗਿਆ ਉੱਥੇ ਦਿੱਲੀ? ਉਹ ਫਿਰ ਬਾਪੂ ਦੀਆਂ ਅੱਖਾਂ ਨਹੀਂ ਸਾਹਮਣੇ ਲੱਗਦੀਆਂ। ਬਾਪੂ ਨੂੰ ਕਹਿੰਦਾ ਵੀ ਮੈਂ ਪੁੱਤ ਜਾ ਰਿਹਾ, ਤੂੰ ਪਾਣੀ ਪੂਣੀ ਦਾ, ਡੰਗਰਾਂ ਡੁੰਗਰਾਂ ਦਾ ਸੰਭਾਲ ਲਊਗਾ। ਉਹਦਾ ਪੁੱਤ ਚਾਹੇ ਕੋਈ 10 ਸਾਲ ਦਾ, ਚਾਹੇ 12 ਸਾਲ ਦਾ, ਉਹ ਕਹਿੰਦਾ ਬਾਪੂ ਤੂੰ ਦਿੱਲੀ ਨੂੰ ਜਾ, ਵੀ ਦਿੱਲੀ ਚਲੇ ਜਾ ਬਸ, ਵੀ ਤਾਂ ਹੀ ਸਾਡੀ ਖੇਤੀਬਾੜੀ ਬਚਣੀ ਹੈ, ਨਹੀਂ ਤਾਂ ਅਸੀਂ ਜ਼ਮੀਨਾਂ ਤੋਂ ਵੀ ਵਿਹਲੇ ਹੋ ਜਾਵਾਂਗੇ। ਇਹ ਗੱਲਬਾਤ।
ਠੀਕ ਹੈ।
ਯਾਰ ਬਣੇ ਮੌਕਾ।
ਹਾਂਜੀ, ਇੱਧਰ ਇੱਕ ਹੋਰ।
ਬੋਲੋ ਜੀ, ਪੁੱਛੋ।
ਹਾਂਜੀ। ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ, ਅੱਜ ਦੀ ਮੀਟਿੰਗ ਤੋਂ ਕੀ ਆਸਾਰ ਨੇ ਕਿ ਜਿਹੜੀ ਆਪਸ ਦੇ ਵਿੱਚ ਮੀਟਿੰਗ ਹੋ ਰਹੀ ਹੈ, ਭਲਕੇ ਜਿਹੜੀ ਮੀਟਿੰਗ ਹੋਣੀ ਹੈ ਕੇਂਦਰ ਦੇ ਨਾਲ, ਕੀ ਕੁਝ ਰਣਨੀਤੀਆਂ ਤਿਆਰ ਕੀਤੀਆਂ ਜਾ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯਾਰ ਇਹ ਦੱਸਣਾ ਚਾਹੁੰਦਾ ਹਾਂ ਚੈਨਲ ਦੇ ਥਰੂ, ਇਹ ਜਿਹੜੀਆਂ ਮੀਟਿੰਗਾਂ ਨੇ ਜੀ, ਇਹ ਪ੍ਰਾਇਮਰੀ ਮੀਟਿੰਗਾਂ ਨੇ। ਉਸ ਤੋਂ ਬਾਅਦ ਜਿਹੜੇ ਇਹ ਬਿੱਲ ਸਟਾਰਟਿੰਗ ਹੋਈ ਹੈ ਬਿੱਲਾਂ ਦੀ, ਇਹ ਸੰਨ 1991 ਤੋਂ ਸਟਾਰਟਿੰਗ ਹੋਈ ਹੈ ਇਹ ਬਿੱਲਾਂ ਦੀ। ਇਹ ਨਹੀਂ ਆਪਾਂ ਕਹਿ ਸਕਦੇ ਵੀ ਮਤਲਬ ਇਹ ਪ੍ਰਧਾਨ ਮੰਤਰੀ ਨੇ ਲਾਏ ਨੇ ਬਿੱਲ, ਬਿਲਕੁਲ ਨਹੀਂ। ਪ੍ਰਧਾਨ ਮੰਤਰੀ ਦੇ ਪਿੱਛੇ ਜਿਹੜੇ ਪਾਵਰਫੁੱਲ ਲੋਕ ਬੈਠੇ ਨੇ, ਮਤਲਬ ਤਕੜੇ ਘਰਾਣੇ ਬੈਠੇ ਨੇ, ਬਹੁਤ ਸਮੇਂ ਦੀਆਂ ਉਹਨਾਂ ਦੀਆਂ ਨੀਤੀਆਂ ਨੇ, ਕਿਉਂਕਿ ਜਿਹੜਾ ਜਲਵਾਯੂ ਹੈ ਪੰਜਾਬ ਦਾ, ਪੌਣ ਪਾਣੀ ਹੈ, ਕੱਲਾ ਪਾਣੀ ਲਾ ਲਓ, ਮਿੱਟੀ ਲਾ ਲਓ, ਇੱਦਾਂ ਦੀ ਧਰਤੀ ਨਹੀਂ ਹੈਗੀ ਇੰਡੀਆ 'ਚ। ਠੀਕ ਹੈ ਜੀ। ਇਹ ਕਹਿੰਦੇ ਨੇ ਵੀ ਮਤਲਬ ਪੰਜਾਬੀ ਖੁਦਕੁਸ਼ੀਆਂ ਵੀ ਕਰਦੇ ਨੇ, ਮਰਦੇ ਨੇ, ਆਰਥਿਕ ਪੱਖੋਂ ਇੰਨੇ ਤੰਗ ਨੇ, ਯਾਰ ਫਿਰ ਵੀ ਇੰਨੇ ਖੁਸ਼ ਕਿਉਂ ਨੇ? ਲੋਕਾਂ ਨੇ ਮਹਿਲ ਬਣਾਏ ਪਏ ਨੇ, ਵੱਡੇ ਵੱਡੇ ਟਰੈਕਟਰ ਨੇ, ਬੜੀ ਬੜੀਆਂ ਗੱਡੀਆਂ ਨੇ, ਸਾਰੀਆਂ ਸਹੂਲਤਾਂ ਹੈ। ਇਹਦਾ ਕਾਰਨ ਤਾਂ ਹੈਗਾ ਵੀ ਪੰਜਾਬੀ ਮਿਹਨਤੀ ਬਹੁਤ ਨੇ। ਨੰਬਰ 2, ਗੁਰੂ ਮਹਾਰਾਜ ਦੀ ਕਿਰਪਾ ਹੈ।
ਪੰਜ ਦਰਿਆਵਾਂ ਦੀ ਧਰਤੀ ਹੋਈ ਆ, ਉਹ ਵੀ ਦਰਿਆ ਇਹਨਾਂ ਨੇ ਇਸ ਜੀਆਂ ਨੀਤੀਆਂ ਵਾਲਿਆਂ ਨੇ ਵੰਡ ਤੇ। ਸਾਡੇ ਕੋਲੇ ਬਹੁਤ ਦਰਿਆ ਘੱਟ ਰਹਿ ਗਏ, ਦਰਿਆਵਾਂ 'ਚ ਪਾਣੀ ਨਹੀਂ ਹੈਗਾ। ਸਾਡਾ ਆਪਣਾ ਪਾਣੀ ਇਹਨਾਂ ਨੇ ਹੋਰ ਸਟੇਟ ਨੂੰ ਦੇ ਦਿੱਤਾ। ਠੀਕ ਹੈ ਜੀ। ਹੁਣ ਇਹਨਾਂ ਨੇ ਰੌਲਾ ਪਾਤਾ, ਪਾਣੀ ਖਤਮ ਹੋ ਰਿਹਾ ਜੀ, ਬਹਾਨਾ ਨਾ ਕੋਈ ਇੱਕੋ ਹੈ, ਇਹ ਜੀਰੀ ਲਾ ਰਹੇ ਨੇ, ਇਹਨਾਂ ਦਾ ਪਾਣੀ। ਗੱਲ ਇਹ ਹੈ ਵੀ ਜਿਹੜੀਆਂ ਇਸ ਕੁਰਸੀ ਦੇ ਪਿੱਛੇ ਨੀਤੀਆਂ ਨੇ, ਤਕੜੇ ਘਰਾਣੇ ਨੇ, ਉਹਨਾਂ ਨੂੰ ਸਾਡੀਆਂ ਸਰਦਾਰੀਆਂ ਚੰਗੀਆਂ ਨਹੀਂ ਲੱਗਦੀਆਂ। ਆ ਸਾਡੀਆਂ ਬੰਨੀਆਂ ਹੋਈਆਂ ਪੱਗਾਂ ਇਹਨਾਂ ਨੂੰ ਸੋਭਦੀਆਂ ਨਹੀਂ, ਕਿਉਂਕਿ ਸਿੱਖ ਕੌਮ ਇੱਕ ਯਾਰ ਇਹੋ ਜਿਹੀ ਵਿਸ਼ਾਲ ਕੌਮ ਹੈ ਜਿਹੜੀ ਮਤਲਬ ਜਿੱਥੇ ਵੀ ਲਾ ਲਓ ਆਪਣੇ ਦੇਸ਼ 'ਚ ਆਜ਼ਾਦੀ ਹੋਈ ਹੈ, 95% ਕੁਰਬਾਨੀਆਂ ਆਪਣੇ ਪੰਜਾਬੀਆਂ ਦੀਆਂ।
ਪੰਜਾਬੀਆਂ ਨੇ।
ਇਹ ਆਹ ਚੀਜ਼ ਚਾਹੁੰਦੇ ਨੇ। ਹੁਣ ਅਡਾਨੀ ਅੰਬਾਨੀ ਵਰਗੇ ਕਿੰਨੇ ਪੈਸੇ ਵਾਲੇ ਹੋ ਕੇ ਇਹਨਾਂ ਨੇ ਗੁਜਰਾਤ ਦੀ ਜ਼ਮੀਨ ਕਿਉਂ ਨਹੀਂ ਲਈ, ਰਾਜਸਥਾਨ ਦੀ ਨਹੀਂ ਲਈ, ਮਹਾਰਾਸ਼ਟਰ ਦੀ ਨਹੀਂ ਲਈ? ਉਧਰ ਆਪਾਂ ਹੇਮਕੁੰਟ ਸਾਹਿਬ, ਇਹਨਾਂ ਧਰਤੀਆਂ 'ਚ ਉਹ ਹੈ ਨਹੀਂ ਉਪਜ ਜਿਹੜੀ ਪੰਜਾਬ ਦੀ ਧਰਤੀ ਹੈ। ਪੰਜਾਬ ਦੀ ਧਰਤੀ ਤਾਂ ਹੈ ਕਿਉਂਕਿ ਉੱਥੇ ਚੰਗੇ ਕੰਮ ਹੁੰਦੇ ਨੇ, ਲੰਗਰ ਸੇਵਾ ਹੁੰਦੀ ਹੈ, ਗੁਰੂਆਂ ਦੀ ਧਰਤੀ ਹੈ। ਇਹਨੂੰ ਯਾਰ ਦੱਬਣਾ ਨਾਮੁਮਕਿਨ ਹੈ।
ਬਿਲਕੁਲ। ਤੇ ਇਹ ਸਨ ਕਿਸਾਨ ਸਾਡੇ ਨਾਲ ਜਿਨ੍ਹਾਂ ਨੇ ਗੱਲਬਾਤ ਕੀਤੀ ਤੇ ਕਿਸਾਨਾਂ ਦੀ ਮੀਟਿੰਗ ਦਾ ਅਪਡੇਟ ਵੀ ਤੁਹਾਨੂੰ ਤਾਜ਼ਾ ਦੱਸ ਦਿੰਦੇ ਹਾਂ ਕਿ ਇੱਕ ਪਾਸੇ ਕਿਸਾਨਾਂ ਦੀ ਮੀਟਿੰਗ ਲਗਾਤਾਰ ਜਾਰੀ ਹੈ, ਦੂਜੇ ਪਾਸੇ ਜਿਹੜੇ ਕਿਸਾਨਾਂ ਦੇ ਨਾਲ ਜਿਹੜੇ ਕਿਸਾਨ ਜਥੇਬੰਦੀਆਂ ਦੇ ਨਾਲ ਕਿਸਾਨ ਆਏ ਨੇ, ਉਹ ਆਪਣਾ ਸੰਘਰਸ਼ ਲਗਾਤਾਰ ਜਾਰੀ ਰੱਖਣ ਦਾ ਹੈ ਤੇ ਹੋਰ ਤਿੱਖਾ ਕਰਨ ਦਾ ਨੇ। ਕੇਂਦਰ ਸਰਕਾਰ ਨਾਲ ਭਲਕੇ ਮੀਟਿੰਗ ਹੈ, ਪਰ ਅੱਜ ਦੀ ਮੀਟਿੰਗ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।